ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਸਾਰੇ ਠੀਕ ਠਾਕ ਹੋਵੋਗੇ। Welcome ਹੈ ਤੁਹਾਡਾ ਮੀਟ ਐਂਡ ਪ੍ਰੀਤ ਵਲੌਗਸ ਤੇ। ਅੱਜ ਅਸੀਂ ਬਣਾਉਣੇ ਨੇ ਵਡਾ ਪਾਓ। ਉਹਦੇ ਲਈ ਅਸੀਂ ਸਭ ਤੋਂ ਪਹਿਲਾਂ ਰੱਖ ਲਈ ਕੜਾਈ। ਉਹਦੇ 'ਚ ਅਸੀਂ ਪਾਵਾਂਗੇ ਹੁਣ ਆਇਲ, ਸਰੋਂ ਦਾ ਤੇਲ। ਇਹਨੂੰ ਅਸੀਂ ਕਰਾਂਗੇ ਗਰਮ। ਲਓ ਜੀ, ਪਾਤਾ। ਦੇਖੋ ਜੀ, ਅਸੀਂ ਵਡਾ ਪਾਓ ਬਣਾਉਣ ਵਾਸਤੇ ਬੋਇਲ ਕਰ ਲਏ ਸੀਗੇ ਆਲੂ, ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਥੋੜਾ ਜਿਹਾ ਜੀਰਾ, ਥੋੜੀ ਜਿਹੀ ਰਾਈ ਤੇ ਇਹ ਸਾਡੇ ਮਸਾਲੇ ਨੇ। ਤੇ ਇਹ ਸਾਡਾ ਹੈ ਕੜੀ ਪੱਤਾ, ਜਿਹੜਾ ਅਸੀਂ ਤੜਕਾ ਕਰੂੰਗੇ ਹੁਣ ਤਿਆਰ, ਉਹਦੇ 'ਚ ਯੂਜ਼ ਕਰੂੰਗੇ। ਇਹ ਸਾਡਾ ਬੇਸਨ ਆ, ਬੇਸਨ 'ਚ ਅਸੀਂ ਨਮਕ ਪਾ ਲਿਆ। ਇਹਨੂੰ ਅਸੀਂ ਹੁਣ ਘੋਲੂੰਗੇ, ਤੁਹਾਨੂੰ ਦੱਸਦੇ ਹਾਂ ਕਿਵੇਂ ਕਿਵੇਂ ਕਿੱਦਾਂ ਕਰਦੇ ਹਾਂ। ਆਪਾਂ ਥੋੜਾ ਜਿਹਾ ਪਹਿਲਾਂ ਕਰ ਲਾਂਗੇ ਆਪਾਂ ਫਲੇਮ ਔਨ, ਉਸ ਤੋਂ ਬਾਅਦ ਇਹਦੇ 'ਚ ਥੋੜਾ ਜਿਹਾ ਪਾਵਾਂਗੇ ਆਇਲ। ਲਓ ਜੀ, ਬਸ ਇੰਨਾ ਕੁ ਪਾਵਾਂਗੇ ਇਹਦੇ 'ਚ। ਹੁਣ ਆਪਾਂ ਕਰਨਾ ਐਡ, ਜਦੋਂ ਗਰਮ ਹੋ ਜਾਊਗਾ ਆਇਲ, ਸਭ ਤੋਂ ਪਹਿਲਾਂ ਆਪਾਂ ਪਾਣੀ ਹੈ ਰਾਈ। ਰਾਈ ਨੂੰ ਚਟਕ ਲਾਂਗੇ ਚੰਗੀ ਤਰ੍ਹਾਂ, ਜਿੱਦਾਂ ਆਪਾਂ ਤੜਕੇ ਲਈ ਤਿਆਰ ਕਰਦੇ ਹਾਂ ਸਾਰਾ। ਚੰਗੀ ਤਰ੍ਹਾਂ ਭੁੱਜਦੀ ਜਾਊਗੀ ਰਾਈ। ਉਸ ਤੋਂ ਬਾਅਦ ਐਡ ਕਰਾਂਗੇ ਨਾਲ ਦੀ ਨਾਲ ਕੜੀ ਪੱਤਾ। ਕੜੀ ਪੱਤੇ ਨੂੰ ਫਿਰ ਚੰਗੀ ਤਰ੍ਹਾਂ ਭੁੰਨ ਵੀ ਲਵਾਂਗੇ। ਉਸ ਤੋਂ ਬਾਅਦ ਐਡ ਕਰਾਂਗੇ ਜੀਰਾ। ਸਾਡਾ ਤੇਲ ਹੋ ਗਿਆ ਆਲਰੇਡੀ ਗਰਮ। ਹੁਣ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਰਾਈ। ਹਾਂਜੀ। ਗਰਮ ਨਹੀਂ ਹੋਇਆ ਸੀ ਮੰਮੀ। ਇਹ ਲੋ ਜੀ, ਸਾਡੀ ਰਾਈ ਭੁੱਜ ਰਹੀ ਹੈ, ਦੇਖੋ। ਇਹ ਲੋ ਜੀ, ਚਟਕ ਚਟਕ ਕਰ ਰਹੀ ਹੈ, ਚਟਕ ਚਟਕ। ਉਸ ਤੋਂ ਬਾਅਦ ਆਪਾਂ ਐਡ ਕਰਨਾ ਇਹਦੇ ਵਿੱਚ ਕੜੀ ਪੱਤਾ। ਕਰਤਾ ਜੀਰਾ। ਇਹ ਦੇਖੋ ਜੀ, ਜੀਰਾ ਪਾਤਾ ਸੀਗਾ ਅਸੀਂ। ਹੁਣ ਇਹਨੂੰ ਭੁੰਨ ਲੈਂਦੇ ਹਾਂ। ਘੱਟ ਫਲੇਮ ਕਰਤੀ ਅਸੀਂ, ਤੇਜ਼ ਫਲੇਮ ਨਹੀਂ ਕਰਨੀ, ਕਿਉਂਕਿ ਫਿਰ ਜੀਰਾ ਸੜ ਜਾਊਗਾ ਨਾਲੇ ਰਾਈ। ਇਹ ਲਓ ਜੀ, ਆਪਾਂ ਇਹਦੇ 'ਚ ਪਾਉਂਗੇ ਹਰੀ ਮਿਰਚ। ਹੁਣ ਇਹਦੇ ਵਿੱਚ ਇਹਨੂੰ ਕਰ ਦਾਂਗੇ ਐਡ। ਇਹਦੇ 'ਚ ਐਡ ਕਰਤਾ ਆਪਾਂ ਥੋੜਾ ਜਿਹਾ ਨਮਕ। ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਇਹ ਦੇਖੋ ਜੀ, ਕਿੰਨਾ ਅੱਛਾ ਲੱਗ ਰਿਹਾ ਇਹ ਜਿਹੜਾ ਆਪਾਂ ਤੜਕਾ ਲਾਇਆ ਸੀਗਾ, ਉਹਦੇ ਨਾਲ ਆਲੂਆਂ ਦੀ ਲੁੱਕ ਦੇਖੋ ਚੇਂਜ ਹੀ ਹੋ ਗਈ ਟੋਟਲੀ ਸਾਰੀ। ਜਿਹੜੀ ਆਪਾਂ ਵਿੱਚ ਚੀਜ਼ਾਂ ਪਾਈਆਂ ਸੀਗੀਆਂ, ਉਹ ਕਿੰਨੀਆਂ ਸੋਹਣੀਆਂ ਮਿਕਸ ਹੋ ਗਈਆਂ ਆਲੂਆਂ ਦੇ ਨਾਲ। ਤੇਲ ਗਰਮ ਹੋ ਗਿਆ, ਇਹਦੇ 'ਚ ਆਪਾਂ ਫਰਾਈ ਕਰਨੀਆਂ ਨੇ ਹਰੀਆਂ ਮਿਰਚਾਂ।
ਹਰੀਆਂ ਮਿਰਚਾਂ ਫਰਾਈ, ਦੇਖੋ ਕਿੰਨੀਆਂ ਸੋਹਣੀਆਂ ਹੋ ਗਈਆਂ ਇਹ। ਇਹ ਲਓ ਜੀ, ਆਪਾਂ ਕੱਢ ਦਈਏ ਕਿਉਂਕਿ ਜ਼ਿਆਦਾ ਨਹੀਂ ਨਾ ਆਪਾਂ ਕਰਨੀਆਂ ਹੈਗੀਆਂ, ਬਿਲਕੁਲ ਐਵੇਂ ਹੀ ਕਰਨੀਆਂ ਨੇ ਆਪਾਂ। ਬਹੁਤ ਵਧੀਆ ਟੇਸਟ ਆਉਂਦਾ ਵੜਾ ਪਾਓ ਦੇ ਨਾਲ ਹਰੀ ਮਿਰਚ ਦਾ। ਲਓ ਜੀ, ਸਾਰੀਆਂ ਮਿਰਚਾਂ ਹੋ ਗਈਆਂ ਰੈਡੀ। ਸਾਬੂਦਾਨਾ ਇਹ ਆਪਾਂ ਵੜਿਆਂ ਲਈ ਯੂਜ਼ ਕਰਾਂਗੇ ਨਾ, ਅਸੀਂ ਰਾਤ ਤੋਂ ਡਿਪ ਕਰਕੇ ਰੱਖਤਾ ਸੀਗਾ ਪਾਣੀ 'ਚ, ਤੇ ਉਹਦੇ ਨਾਲ ਫਿਰ ਇਹ ਮਤਲਬ ਫੁੱਲ ਜਾਂਦਾ। ਹੁਣ ਇਹਦੇ ਆਪਾਂ ਬਣਾਉਂਗੇ ਬੜੇ। ਆਲੂਆਂ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਫਿਰ ਇਹਨਾਂ ਦੇ ਬਣਾਉਂਗੇ ਬੜੇ। ਇਹ ਬਹੁਤ ਹੀ ਟੇਸਟੀ ਬਣਨਗੇ, ਤੁਸੀਂ ਦੇਖਿਓ। ਇਹ ਸੀਗਾ ਸਾਡਾ ਬੇਸਨ, ਇਹਦੇ 'ਚ ਥੋੜਾ ਜਿਹਾ ਨਮਕ, ਥੋੜੀ ਜਿਹੀ ਲਾਲ ਮਿਰਚ ਪਾਈ ਆ ਅਸੀਂ। ਇਹਨੂੰ ਪਾਣੀ ਪਾ ਕੇ ਅਸੀਂ ਘੋਲ ਲਿਆ ਸੀਗਾ। ਹੁਣ ਅਸੀਂ ਬਣਾਵਾਂਗੇ ਬੜੇ, ਉਹਨਾਂ ਨੂੰ ਇਹ 'ਚ ਡਿਪ ਕਰਕੇ ਫਿਰ ਅਸੀਂ ਕਰਾਂਗੇ ਫਰਾਈ। ਆਜੋ ਜੀ। ਇਹਨਾਂ ਦੀ ਐਵੇਂ ਲੱਡੂ ਵਾਲੀ ਸ਼ੇਪ ਬਣਾ ਲੈਣੀ ਹੈ। ਉਸ ਤੋਂ ਬਾਅਦ ਇਹਨੂੰ ਇਹ ਬੇਸਨ 'ਚ ਕਰਨਾ ਐਵੇਂ ਕਰਕੇ ਡਿਪ। ਉਸ ਤੋਂ ਬਾਅਦ ਆਪਾਂ ਪਾਉਂਗੇ ਤੇਲ ਦੇ ਵਿੱਚ। ਆ ਲਓ ਜੀ।
ਖਿਲਾਫ ਨਾ।
ਤੋਂ ਪਹਿਲਾਂ ਇਹਨੂੰ ਕਰ ਲੈਣਾ ਐਦਾਂ ਗੋਲ ਗੋਲ ਕਰਕੇ, ਉਸ ਤੋਂ ਬਾਅਦ ਇਹਨੂੰ ਕਰਾਂਗੇ ਬੇਸਨ 'ਚ ਡਿਪ। ਡਿਪ ਕਰਕੇ ਫਿਰ ਇਹਨੂੰ ਐਵੇਂ ਪਾ ਦੇਣਾ। ਫਿਰ ਇਹਨੂੰ ਹੋਣ ਦਿਓ। ਇਹ ਦੇਖੋ ਜੀ, ਸਾਡੇ ਬੜੇ ਹੋ ਰਹੇ ਨੇ ਫਰਾਈ, ਤੇਲ ਦੇ ਵਿੱਚ ਕੁੱਕ ਹੋ ਰਹੇ ਨੇ। ਦੇਖੋ ਕਿੰਨੇ ਸੋਹਣੇ ਬਰਾਊਨ ਬਰਾਊਨ ਜਿਹੀ ਸ਼ੇਪ ਆਈ ਹੈ ਇਹਨਾਂ ਦੀ, ਕਲਰ ਆਇਆ ਬਹੁਤ ਵਧੀਆ ਤੇ ਗੋਲ ਗੋਲ ਨੇ। ਇੱਧਰ ਅਸੀਂ ਕਰ ਰਹੇ ਹਾਂ ਪਾਓ ਰੈਡੀ। ਪਾਓ ਦੇ ਵਿੱਚ ਅਸੀਂ ਉਰੇ ਕਰੂੰਗੇ ਐਡ ਇਹਨੂੰ ਤੇ ਫਿਰ ਸਾਡੇ ਬਣ ਜਾਣਗੇ ਬੜੇ ਪਾਓ। ਇਹ ਲੋ ਜੀ, ਆਪਣੇ ਬੜੇ ਹੋ ਗਏ ਰੈਡੀ। ਇਹ ਦੇਖੋ ਕਿੰਨੇ ਵਧੀਆ ਬਣੇ ਨੇ। ਇਹ ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਕਰਾਂਗੇ ਇਹਦੇ ਚ ਸਰਵ। ਆ ਲਓ ਜੀ, ਫਾਈਨਲ ਲੁੱਕ।
ਇਹ ਲਓ ਜੀ, ਸਾਡੇ ਬੜੇ ਹੋ ਰਹੇ ਨੇ ਰੈਡੀ ਤੇ ਇਹਨਾਂ ਨੂੰ ਅਸੀਂ ਦੁਬਾਰਾ ਉਹ ਅਸੀਂ ਡੈਡੀ ਜੀ ਨੂੰ ਸਰਵ ਕਰਤੇ ਸੀਗੇ, ਮੈਂ ਦੇ ਆਈ ਸੀਗੀ, ਤੇ ਇਹ ਹੁਣ ਅਸੀਂ ਆਪਣੇ ਲਈ ਬਣਾ ਰਹੇ ਹਾਂ। ਬਹੁਤ ਹੀ ਯੰਮੀ ਬਣਨਗੇ ਇਹ। ਤੁਸੀਂ ਘਰੇ ਵੀ ਆਪਣੇ ਟਰਾਈ ਕਰਿਆ ਕਰੋ ਇਹੋ ਜਿਹੀ ਰੈਸਪੀਆਂ। ਸ਼ਹਿਰੋਂ ਆਪਾਂ ਲੈ ਕੇ ਆਉਂਦੇ ਹਾਂ, ਇੱਕ ਤਾਂ ਆਪਣੇ ਪੈਸੇ ਲੱਗਦੇ ਨੇ, ਇੱਕ ਆਪਣਾ ਟਾਈਮ ਵੇਸਟ ਹੁੰਦਾ, ਤੇ ਇਹੀ ਆਪਾਂ ਟਾਈਮ ਬਚਾਈਏ, ਆਪਣੇ ਘਰੋਂ ਥੋੜ੍ਹੀਆਂ ਜਿਹੀਆਂ ਚੀਜ਼ਾਂ ਲਓ, ਇੱਕ ਅੱਧੀ ਚੀਜ਼ ਮਾਰਕੀਟ ਤੋਂ ਲੈਣੀ ਪੈਂਦੀ ਆ, ਤਾਂ ਆਪਣੇ ਘਰ ਹੀ ਵਧੀਆ ਰੈਸਪੀ ਤਿਆਰ ਹੋ ਜਾਂਦੀ ਆ। ਇਹਦੇ ਨਾਲ ਨਾਲੇ ਤਾਂ ਆਪਾਂ ਸਾਫ਼ ਸੁਥਰੀ ਰੈਸਪੀ ਖਾਂਦੇ ਹਾਂ, ਕੋਈ ਗੰਦਗੀ ਨਹੀਂ ਹੁੰਦੀ, ਆਪਣੇ ਹੱਥਾਂ ਨਾਲ ਬਣਾਈ ਹੁੰਦੀ ਹੈ।
ਲਿਆਓ ਲਿਆਓ, ਵਾਓ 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 ਵਾਓ। ਲੋ ਜੀ ਮਿੱਤਰੋ, ਅੱਜ ਬਣਾਇਆ ਵੜਾ ਪਾਓ, ਨਾਲੇ ਕੋਲਡ ਡਰਿੰਕ ਵੀ ਲਿਆਇਓ। ਅੱਜ ਬਣਾਇਆ ਵੜਾ ਪਾਓ ਤੇ ਕਰਦੇ ਆ ਟੇਸਟ ਫਿਰ। ਬਾਕੀ ਇਹ ਵਾਲੀ ਰੈਸਪੀ ਨੂੰ ਵੀ ਦੱਬ ਕੇ ਸ਼ੇਅਰ ਕਰ ਦਿਓ।
ਇਹ ਮੈਂ ਮਿਰਚਾਂ ਕੀਤੀਆਂ ਨੇ ਫਰਾਈ ਬੇਸਣ ਲਾ ਕੇ।
ਪੱਖਾ ਬੰਦ ਕਰੋ, ਪੱਖਾ ਬੰਦ ਕਰਿਓ। ਤੇ ਉਹ ਓਕੇ, ਇਹਦਾ ਵੀ ਅਲੱਗ ਹੀ ਟੇਸਟ ਆਊਗਾ ਬਾਬੇ ਵੜਾ ਪਾਓ ਨਾਲ। ਚੈੱਕ ਕਰੋ ਤੁਸੀਂ ਸਾਰਾ ਕੁਛ। ਆਪਣੀ ਕੈਚਅਪ ਵੀ ਆ ਗਈ, ਵੜੇ ਪਾਓ ਆ ਗਿਆ, ਮਿਰਚਾਂ ਬੇਸਣ ਲਾ ਕੇ ਫਰਾਈ ਕਰਤੀ ਇਹਨਾਂ ਨੇ ਆ। ਬਾਕੀ ਇਹਨੂੰ ਕਹਿੰਦੇ ਨੇ ਵੜਾ ਹਨਾ, ਤੇ ਇਹਨਾਂ ਨੇ ਸਾਬੂਦਾਣਾ ਵਿੱਚ ਪਾ ਕੇ ਬਹੁਤ ਯੰਮੀ ਆ। ਬਾਕੀ ਹੁਣ ਖਾਂਦੇ ਆ, ਫਿਰ ਦੇਖਦੇ ਆ, ਕਰਦੇ ਆ ਟੈਸਟ ਕਿਵੇਂ ਆ, ਟੇਸਟ, ਸੌਰੀ ਟੈਸਟ ਹੀ ਕਹਿ ਦਿੰਦੇ ਆ। ਮਿਲਦੇ ਆ ਬਾਕੀ ਮਿੱਤਰੋ ਅੱਗੇ ਵੀ, ਠੀਕ ਆ, ਖਾ ਲਈਏ। ਬਾਕੀ ਮਿੱਤਰੋ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਮਿਲਦੇ ਆ ਕਿਸੇ ਨੈਕਸਟ ਵੀਡੀਓ 'ਚ, ਟਿਲ then bye, take care. ਤੇ ਇੱਕ ਵਾਰ ਟੇਸਟ ਕਰ ਲਈਏ, ਫਿਰ ਤੁਹਾਨੂੰ ਦੱਸਦੇ ਆ ਕਿਵੇਂ ਬਣੇ ਨੇ। ਤੇ ਆਪਣੇ ਘਰੇ ਜ਼ਰੂਰ ਟਰਾਈ ਕਰਿਆ ਕਰੋ, ਮਤਲਬ ਯੂਨੀਕ ਜਿਹੀਆਂ ਚੀਜ਼ਾਂ ਬਣਾ ਬਣਾ ਕੇ ਖਾਇਆ ਕਰੋ ਯਾਰ। ਲੋ ਵੀ ਮਿੱਤਰੋ, ਆਪਾਂ ਬਣਾ ਲਿਆ ਇਹ ਵੜਾ ਪਾਓ ਆਪਣਾ। ਇੱਕ ਵਾਰੀ ਕਰਦੇ ਇਹਨੂੰ ਟਰਾਈ ਹੁਣ ਕਿਵੇਂ ਬਣਿਆ। ਲਓ ਜੀ।
ਅੱਛਾ ਅੱਛਾ, ਵਿੱਚ ਕਟਾ ਕੇ ਚੱਕਣੀ ਹੋਊ।
ਬਹੁਤ ਹੀ ਜ਼ਿਆਦਾ ਘੈਂਟ ਬਣਿਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਆਪਣੇ ਘਰੇ। ਬਾਕੀ ਮਿਲਦੇ ਆ ਨੈਕਸਟ ਵੀਡੀਓ 'ਚ ਬਾਬੇ। ਉਹ ਬਾਕੀ ਬੜਾ ਉਹ ਉਮੀਦ ਵੀ ਖਾਈ ਜਾਂਦੀ ਹੈ, ਕਿਵੇਂ ਬਣੇ ਨੇ।
ਨਾਲ ਐਵੇਂ ਖਾਓ।
ਹਰੀ ਮਿਰਚਾਂ, ਇਹਨਾਂ ਨੇ ਕਰ ਲਿਆ ਨਵਾਂ ਸ਼ੁਰੂ ਕੰਮ ਵੜਾ ਪਾਓ ਦਾ। ਠੀਕ ਹੈ, ਰੇਹੜੀ ਸ਼ੁਰੂ ਕਰਨੀ ਲੈਣੀ, ਠੀਕ ਆ।
ਹੁਣ ਅਸੀਂ ਰੇਹੜੀ ਲਾਉਣੀ ਸ਼ੁਰੂ ਕਰ ਦੇਣੀ ਆ।
ਤੇ ਮਿੱਤਰੋ ਮਿਲ ਠੀਕ ਹੈ, ਠੀਕ ਹੈ, ਵੜਾ ਪਾਓ ਕੰਮ ਸ਼ੁਰੂ ਕਰਨਾ ਇਹਨੇ।
ਇੱਕ ਰੇਹੜੀ ਲੈ ਦਿਓ, ਰੇਹੜੀ ਲੈ ਦਿਓ।
ਤੇ ਮਿਲਦੇ ਬਾਬੇ ਕਿਸੇ next video, till then bye, take care. ਬਾਕੀ ਰੈਸਪੀ ਕਿੱਦਾਂ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ। Thank you so much, bye. Channel ਕਰ ਲਿਓ ਸਬਸਕ੍ਰਾਈਬ।